ਦਾਂਗੇ। ਪੰਜਾਬ ਦੇ ਮੁੱਖ ਚੋਣ ਅਧਿਕਾਰੀ ਸਿਬਿਨ ਸਿੰਘ ਨੇ ਦੱਸਿਆ ਹੈ ਕਿ ਲੋਕ ਸਭਾ ਚੋਣਾਂ ਦੋ ਹਜ਼ਾਰ ਚੌਵੀ ਦੇ ਲਈ ਨਾਮਜ਼ਦਗੀ ਪੱਤਰ ਜਿਹੜਾ ਹੈ ਦਾਖਲ ਕਰਨ ਦੇ ਆਖਰੀ ਦਿਨ ਤੇਰਾਂ ਲੋਕ ਸਭਾ ਸੀਟਾਂ ਤੇ ਦੋ ਸੌ ਛੱਬੀ ਨਾਮਜ਼ਦਗੀ ਪੱਤਰ ਦਾਖਲ ਕੀਤੇ ਗਏ ਨੇ। ਇਸੇ ਤਰ੍ਹਾਂ ਸੂਬੇ ਦੇ ਵਿੱਚ ਸੱਤ ਮਈ ਤੋਂ ਚੌਦਾਂ ਮਈ ਤੱਕ ਕੁੱਲ ਪੰਜ ਸੌ ਅਠਾਨਵੇਂ ਨਾਮਜ਼ਦਗੀ ਪੱਤਰ ਦਾਖਲ ਕੀਤਾ ਗਿਆ ਹੈ। ਦੱਸਦੇ ਕਿ ਗੁਰਦਾਸਪੁਰ ਤੋਂ ਪੰਦਰਾਂ, ਅੰਮ੍ਰਿਤਸਰ ਤੋਂ ਅਠਾਰਾਂ, ਖਜੂਰ ਸਾਹਿਬ ਤੋਂ ਪੰਦਰਾਂ, ਜਲੰਧਰ ਤੋਂ ਅਠਾਰਾਂ, ਹੁਸ਼ਿਆਰਪੁਰ ਤੋਂ ਦਸ, ਅਨੰਦਪੁਰ ਸਾਹਿਬ ਤੋਂ ਤੇਈ, ਲੁਧਿਆਣਾ ਤੋਂ ਇਕੱਤੀ, ਫਤਿਹਗੜ੍ਹ ਸਾਹਿਬ ਤੋਂ ਸਤਰਾਂ ਤੇ ਫਰੀਦਕੋਟ ਤੋਂ ਸੋਲਾਂ, ਫਿਰੋਜ਼ਪੁਰ ਉੱਨੀ, ਬਠਿੰਡਾ ਸਤਰਾਂ, ਸੰਗਰੂਰ ਤੋਂ ਪੰਦਰਾਂ ਤੇ ਪਟਿਆਲਾ ਤੋਂ ਬਾਰਾਂ ਨਾਮਜ਼ਦਗੀ ਪੱਤਰ ਦਾਖਲ ਕੀਤੇ ਗਏ ਨੇ। ਹੁਣ ਸਿਬਿਨ ਸਿੰਘ ਨੇ ਦੱਸਿਆ ਹੈ ਕਿ ਪੰਦਰਾਂ ਮਈ ਨੂੰ ਨਾਮਜ਼ਦਗੀ ਪੱਤਰਾਂ ਦੀ ਪੜਤਾਲ ਹੋਵੇਗੀ ਅਤੇ ਸਤਰਾਂ ਮਈ ਨੂੰ ਜਿਹੜਾ ਹੈ ਨਾਮਜ਼ਦਗੀ ਪੱਤਰ ਵਾਪਸ ਲਏ ਜਾ ਸਕਦੇ ਨੇ।
ਦੀਆਂ ਤੇਰਾਂ ਲੋਕ ਸਭਾ ਸੀਟਾਂ ਉੱਤੇ ਚੋਣ ਲੜਨ ਵਾਸਤੇ ਕੁੱਲ ਪੰਜ ਸੌ ਅਠਾਨਵੇਂ ਉਮੀਦਵਾਰਾਂ ਨੇ ਦਿਲਚਸਪੀ ਦਿਖਾਈ ਹੈ, ਜਿਨ੍ਹਾਂ ਵਿੱਚੋਂ ਆਮ ਆਦਮੀ ਪਾਰਟੀ, ਕਾਂਗਰਸ, ਬਸਪਾ, ਭਾਰਤੀ ਜਨਤਾ ਪਾਰਟੀ, ਸ਼੍ਰੋਮਣੀ ਅਕਾਲੀ ਦਲ ਸਹਿਤ ਕੁੱਲ ਪੰਜ ਸੌ ਅਠਾਨਵੇਂ ਨਾਮਾਂਕਨ ਪੱਤਰ ਦਾਖਲ ਹੋਏ ਨੇ। ਤੁਹਾਨੂੰ ਦੱਸ ਦਈਏ ਕਿ ਪੰਜਾਬ ਦੇ ਵਿੱਚ ਇੱਕ ਜੂਨ ਨੂੰ ਚੋਣ ਹੋਣ ਜਾ ਰਹੀ ਹੈ। ਸਭ ਤੋਂ ਵੱਧ ਨਾਮਾਂਕਨ ਪੱਤਰ ਲੁਧਿਆਣਾ ਦੇ ਵਿੱਚ ਦਾਖਲ ਹੋਏ ਨੇ, ਜਿੱਥੇ ਇਹਨਾਂ ਦੀ ਸੰਖਿਆ ਇਕੱਤੀ ਹੈ ਅਤੇ ਸਭ ਤੋਂ ਘੱਟ ਹੁਸ਼ਿਆਰਪੁਰ ਦੇ ਵਿੱਚ ਦਸ ਨਾਮਾਂਕਨ ਪੱਤਰ ਦਾਖਲ ਹੋਏ ਨੇ। ਇੱਕ ਜੂਨ ਯਾਨੀ ਕਿ ਲਾਸਟ ਚਰਨ ਦੇ ਵਿੱਚ ਪੰਜਾਬ ਦੇ ਵਿੱਚ ਲੋਕ ਸਭਾ ਚੋਣਾਂ ਹੋਣਗੀਆਂ ਤੇ ਇਸ ਵੇਲੇ ਹਰ ਪਾਰਟੀ ਚੋਣ ਨਤੀਜਿਆਂ ਨੂੰ ਆਪਣੇ ਪੱਖ ਵਿੱਚ ਕਰਨ ਵਾਸਤੇ ਜ਼ੋਰ ਲਗਾ ਰਹੀ ਹੈ। ਹਾਲਾਂਕਿ ਨਾਮਾਂਕਨ ਪੱਤਰ ਦਾ ਵਾਪਸ ਲੈਣ ਦੀ ਤਾਰੀਖ ਸਤਾਰਾਂ ਮਈ ਹੈ ਤੇ ਸਤਾਰਾਂ ਮਈ ਤੋਂ ਬਾਅਦ ਹੀ ਪੂਰੀ ਤਸਵੀਰ ਸਪਸ਼ਟ ਹੋ ਪਾਵੇਗੀ ਕਿ ਕਿੰਨੇ ਖਿਡਾਰੀ ਆਖਿਰ ਇਸ ਚੋਣ ਅਖਾੜੇ ਦੇ ਵਿੱਚ ਬਾਕੀ ਰਹਿਣਗੇ ਜਿਨ੍ਹਾਂ ਵਿੱਚ ਮੁਕਾਬਲਾ ਹੋਵੇਗਾ। ਕੈਮਰਾਮੈਨ ਅਮਿਤ ਦੇ ਨਾਲ ਕੁਲਵੀਰ ਦੀਵਾਨ, ਇੰਡੀਆ ਨਿਊਜ਼।